ਮਾਂ ਯਾਦ ਕਰਦੀ ਐ ਮਾਂ ਨਾਲ ਪਿਆਰ ਹੁੰਦਾ ਐ ਜਿੱਥੇ ਕੋਈ ਖੇਚ ਹੋਵੇ ਫਿਰ ਜਾਨ ਨੂੰ ਜੀ ਕਰਦਾ ਮੈਂ ਸਾਲ ਚ ਇੱਕ ਵਾਰ ਜਾਂ ਦੋ ਵਾਰ ਘਰ ਜਾਂਦਾ ਸੀ ਇੱਕ ਜਾਂ ਦੋ ਵਾਰ ਮੈਂ ਅੱਜ ਕੀ ਵੀ ਗਿਆ ਮੇਰੀ ਮਾਂ ਤੋਂ ਬਾਅਦ ਮੈਂ ਦੀਵਾਲੀ ਵੇਲੇ ਗਿਆ ਉਹਨਾਂ ਨੇ ਕਿਹਾ ਖਾਣਾ ਵੀ ਬਾਹਰੋਂ ਵੀ ਲਿਆਂਦਾ ਹੈ ਪ੍ਰਸ਼ਾਦਾ ਵੀ ਬਣਾਇਆ ਤੁਹਾਡੀ ਮਨਪਸੰਦ ਸਾਰਾ ਕੁਝ ਬਣਾਇਆ ਰੋਟੀ ਖਾ ਲਓ ਮੈਨੂੰ ਇੱਕ ਵਾਰੀ ਪੁੱਛਿਆ ਦੋ ਵਾਰੀ ਪੁੱਛਿਆ ਤਿੰਨ ਵਾਰੀ ਪੁੱਛਿਆ ਰੋਟੀ ਖਾ ਲਓ ਰੋਟੀ ਆਏ ਰੋਟੀ ਖਾ ਲਓ ਰੋਟੀ ਖਾ ਲਓ ਮੈਂ ਖਾ ਹੀ ਨਹੀਂ ਸਕਿਆ ਤੇ ਮੈਂ ਇਦਾਂ ਹੀ ਉੱਠ ਕੇ ਆ ਗਿਆ ਮੈਂ ਕਿਹਾ ਮੈਂ ਮੇਰੀ ਮਾਂ ਹੁੰਦੀ ਮੈਨੂੰ ਉਹਨੇ ਆਉਣ ਹੀ ਨਹੀਂ ਸੀ ਦੇਣਾ ਰੋਟੀ ਸੋ मां ਤੋਂ ਬਿਨਾ ਘਰ ਸੁਨਣਾ ਹੋ ਜਾਂਦਾ ਮਾਮਾ ਨਾਲ ਘਰ ਹੁੰਦੇ ਤੁਹਾਨੂੰ ਐਵੇਂ ਹੀ ਲੱਗਦੀਆਂ ਵੀ ਇਹ ਲੜਦੀ ਰਹਿੰਦੀ ਐ ਕਹਿੰਦੀ ਮੈਨੂੰ ਮਾਂ ਐ ਕਹਿੰਦੀ ਐ ਇਹ ਉਹਨਾਂ ਚਿਹਰੇ ਲੱਗਣਾ ਜਿੰਨਾਂ ਚਿਹਰੇ ਜਿਉਂਦੀ ਸਭ ਨੂੰ ਇਹ ਲੱਗਦਾ ਮਾਂ ਤੇ ਚੱਲ ਹੈਗੀ ਹੋਈ ਐ ਘਰੇ ਬੈਠੀ ਐ ਬੇਬੇ ਤੇ ਘਰੇ ਹੀ ਐ ਬੇਬੇ ਨੂੰ ਕੀ ਹੋਇਆ ਬੇਬੇ ਤੇ ਘਰੇ ਹੀ ਐ ਇਹ ਲੱਗਦਾ ਹੀ ਹੁੰਦਾ ਐ ਜਿੰਨਾ ਚਿਰ ਹੈਗੀ ਉਹਨਾਂ ਚਿਰ ਆਪਾਂ ਸਮਝ ਨਹੀਂ ਸਕਦੇ ਜਦੋਂ ਨਾ ਹੋਈ ਫੇਰ ਸਮਝ ਆਉ ਵੀ ਯਾਰ ਮਾਂ ਕਿੰਨੀ ਵੱਡੀ ਚੀਜ਼ ਹੈ ਮਾਂ ਵਿਹੜੇ ਦੀ ਰੌਣਕ ਹੈ ਮਾਂ ਘਰ ਦੀ ਰੌਣਕ ਹੈ ਮਾਂ ਚੌਂਕੇ ਦੀ ਰੌਣਕ ਹੈ ਮਾਂ ਸਾਡੀ ਜ਼ਿੰਦਗੀ ਦੀ ਰੌਣਕ ਹੁੰਦੀ ਹੈ ਮਾਂ ਮਾਈ ਹੁੰਦੀ ਮੈਂ ਆਪਣੀ ਜ਼ਿੰਦਗੀ 'ਚ ਪਤਾ ਨਹੀਂ ਕਿੰਨੀ ਵਾਰੀ ਮਾਂ ਦੀ ਗੱਲ ਕੀਤੀ ਮਾਂ ਦੀਆਂ ਸਾਖੀਆਂ ਸੁਣਾਈਆਂ ਪਰ ਹੁਣ ਜਦੋਂ ਮੈਂ ਮਾਂ ਦੀ ਗੱਲ ਕਰਦਾ ਨਾ ਤੇ ਇੱਕ ਵਾਰੀ ਨਾ ਇੱਕ ਗੱਲ ਸੁਣਿਓ ਕਹਿੰਦੇ ਜੀ ਪਿਆਰ ਦਾ ਹੰਝੂ ਖੱਬੀ ਅੱਖ ਚੋਂ ਪਹਿਲਾਂ ਆਉਂਦਾ ਹੈ ਖੁਸ਼ੀ ਵਾਲਾ ਸੱਜੀ ਅੱਖ ਚੋਂ ਆਉਂਦਾ ਹੈ ਮੈਂ ਸੁਣਿਆ ਤੇ ਮੈਂ ਗੱਡੀ 'ਚ ਬੈਠੇ ਨੇ ਸੁਣਿਆ ਵੀ ਪਿਆਰ ਵਾਲਾ ਸੱਚੀ ਚੋਂ ਆਉਂਦਾ ਤੇ ਦੁੱਖ ਵਾਲਾ ਖੱਬੀ ਚੋਂ ਆਉਂਦਾ ਦੁੱਖ ਵਾਲਾ ਖੱਬੀ ਅੱਖ ਚੋਂ ਅਥਰੂ ਆਉਂਦਾ ਪਹਿਲਾਂ ਖੱਬੀ ਚੋਂ ਤੇ ਮੈਂ 1 ਮਿੰਟ ਵਿੱਚ ਕਿਹਾ ਮੈਂ ਕਿਹਾ ਠੀਕ ਕਹਿੰਦਾ ਵੀ ਬੰਦਾ ਠੀਕ ਕਹਿੰਦਾ ਮੇਰੀ ਸੱਚੀ ਖੱਬੀ ਅੱਖ ਚੋਂ ਆਇਆ ਮੈਨੂੰ ਮੇਰੇ ਨਾਲ ਬੈਠਾ ਮੇਰੇ ਨਾਲ ਦਾ ਸਾਥੀ ਵੀਰ ਕਹਿੰਦਾ ਤੁਸੀਂ ਐਡੀ ਛੇਤੀ ਚੈੱਕ ਕਰ ਵੀ ਲਿਆ ਖੱਬੀ ਅੱਖ ਚੋਂ ਆਉਂਦਾ ਤੁਸੀਂ ਇੱਕ ਵਾਰੀ ਇੱਕਦਮ ਵੇਖ ਵੀ ਲਿਆ ਐਡੀ ਛੇਤੀ ਅਥਰੂ ਕਿਵੇਂ ਆ ਗਿਆ ਮੈਂ ਕਿਹਾ ਆਉਂਦਾ ਨਹੀਂ ਸੀ ਹੁੰਦਾ ਐਡੀ ਛੇਤੀ ਅਥਰੂ ਨਹੀਂ ਆਉਂਦਾ ਹੁਣ ਮੇਰੇ ਕੋਲ ਇੱਕ ਤਰੀਕਾ ਮੈਂ ਜਦੋਂ ਮਾਂ ਨੂੰ ਇੱਕਦਮ ਅੱਖਾਂ ਸਾਹਮਣੇ ਉਹ ਤੇ ਚਿਹਰਾ ਤੇ ਹੁਣਾ ਅੱਖ ਚੋਂ ਪਾਣੀ ਆਪਿਆ ਹੁਣ ਨਹੀਂ ਟਾਈਮ ਲੱਗਦਾ ਅੱਖ ਚੋਂ ਪਾਣੀ ਲਿਆਉਣ ਇੱਕ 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 ਸਕਿੰਟ ਲੱਗਦਾ ਕਿੰਨੀਆਂ ਬੀਬੀਆਂ ਬੈਠੀਆਂ ਕਿੰਨੀਆਂ ਦੇ ਪੇਕੇ ਐ ਕਿੰਨੀਆਂ ਮਾਵਾਂ ਮਾਵਾਂ ਜਦੋਂ ਤੁਰ ਜਾਂਦੀਆਂ ਪੇਕੇ ਤੇ ਸੱਚੀ ਪੇਕੇ ਹੀ ਨਹੀਂ ਲੱਗਦੀ ਜਿਉਂਦੀਆਂ ਹੁੰਦੀਆਂ ਉਹਨਾਂ ਚੇਰੀ ਘਰ ਬਸਦਾ ਬਸਦੇ ਰਹਿਣ ਭਰਾ ਬਸਦੇ ਰਹਿਣ ਸਾਡੇ ਟੱਬਰ ਬਸਦੇ ਰਹਿਣ ਸਾਡੇ ਭਤੀਜੇ ਭਤੀਜੀਆਂ ਬਸਦੇ ਰਹਿਣ ਸਾਰੇ ਪਰ ਮਾਂ ਮਾਈਂ ਮਾਂ ਬਿਨਾ ਘਰ ਸੁਨਣਾ ਹੋ ਜਾਂਦਾ ਹੈ ਤੁਹਾਨੂੰ ਕੋਈ ਉਡੀਕਦਾ ਹੈ ਨਾ ਜਦੋਂ ਤੁਹਾਡਾ ਜਾਣ ਦਾ ਜੀ ਫੇਰ ਕਰਦਾ ਹੈ ਜਿੱਥੇ ਤੁਹਾਨੂੰ ਕੋਈ ਵੇਟ ਕਰੇ ਤੁਹਾਡਾ ਕੋਈ ਉਦੋਂ ਨਜ਼ਾਰਾ ਆਉਂਦਾ ਜਾਣਦਾ ਕੋਈ ਅੱਖੀਆਂ ਵਿਸ਼ਾ ਕੇ ਉਡੀਕਦਾ ਹੈ 10-10 ਵਾਲੀ ਚਾਦਰ ਬਦਲਦਾ ਚਾਦਰ ਚੈੱਕ ਕਰਦਾ ਹੈ ਇੱਥੇ ਬਹਿਣਾ ਹੈ ਇੱਥੇ ਬਹਿਣਾ ਹੈ ਚਾਦਰ ਨਵੀਂ ਲਾਓ ਐਦਾਂ ਕਰੋ ਐਦਾਂ ਕਰੋ ਉਹ ਚਾਹ ਹੁੰਦਾ 10 10 ਵਾਰੀ ਇਹ ਗੱਲਾਂ ਫੋਨ ਕਰਦਾ ਕਿੱਥੇ ਆ ਗਏ ਕਦੋਂ ਆਓਗੇ ਕਿੰਨਾ ਟਾਈਮ ਲੱਗਣਾ ਕਦੋਂ ਪਹੁੰਚੋਗੇ ਕੀ ਬਣਾਵਾਂ ਕੀ ਖਵਾਵਾਂ ਪਤਾ ਲੱਗ ਜਾਂਦਾ ਕਿੰਨਾ ਪਿਆਰ ਹੈ ਅੰਦਰ ਕਿੰਨੀ ਖੇਚ ਹੈ ਤਾਂ ਹੀ ਮੈਂ ਕਿੰਨਾ ਹੁੰਨਾ ਵੀ ਵੀਰੋ ਸਭ ਕੁਝ ਹੋ ਜਾਏ ਕਿਸੇ ਦੀ ਮਾਂ ਨੂੰ ਤੰਤੀ ਵਾਰ ਨਾ ਲੱਗੇ ਕਿਸੇ ਨੂੰ ਕੁਝ ਨਾ ਹੋਵੇ ਸਾਰਿਆਂ ਦੀਆਂ ਮਾਂਵਾਂ ਰਾਜੀ ਰਹਿਣ ਤੁਹਾਡੇ ਘਰ ਦੀ ਰੌਣਕ ਤੁਹਾਡੀ ਮਾਂ ਹੈ ਜੇ ਤੁਹਾਡੀ ਘਰ ਵਾਲੀ ਹੈ ਤੁਹਾਡੇ ਬੱਚਿਆਂ ਦੀ ਮਾਂ ਹੈ ਮਾਂ ਤੇ ਮਾਂ ਹੀ ਹੈ ਚਾਹੇ ਤੇਰੇ ਬੱਚਿਆਂ ਦੀ ਮਾਂ ਹੋਵੇ ਚਾਹੇ ਤੇਰੀ ਮਾਂ ਹੋਵੇ ਇਹਨਾਂ ਬਿਨਾ ਰੌਣਕ ਨਹੀਂ ਲੱਗਦੀ ਮਾਵਾ ਬੇਣਾ ਰੌਣਕ ਨਹੀਂ ਲੱਗਦੀ ਆ ਬੜੀ ਸੋਹਣੀ ਇੱਕ ਲਾਈਨਾਂ ਲਿਖੀਆਂ ਮੈਂ ਚਾਹੁੰਦਾ ਕਿ ਤੁਸੀਂ ਸੁਣੋ

ਸਬੂਹੇ ਕੜ ਕੇ ਰਾਮਾ ਨੂੰ ਲਖਣਾਂ ਲੋਕ ਗਰਮ ਹਵਾ ਕਦੇ ਪੁੱਤਾਂ ਦੀਆਂ ਮਾਂ ਲਗਣ ਨਾਲ ਕੋ ਕਰਮ ਹਵਾਵਾ ਕਦੇ ਕਿਸੇ ਦੀਆਂ ਮਾਵਾਂ ਨੂੰ ਉਹ ਨਾ ਕੀ ਹਾਲ ਜੀ ਜਿਹੜੇ ਬਿਨਾ ਪਿਆ ਪੜਦੇ ਨੇ காக்கட மமத கு ਰੱਖੇ ਦੂਰ ਬਲਾਵਾਨੂ ਲੱਗਣ ਨਾਲੋਕ ਗਰਨ ਹਵਾਵਾਂ ਕਦੇ ਧੀਆਂ ਧਿਆ ਮਾਨੂ ਲਕਣ ਨਾਲ ਕੋ ਗਰਮ ਹਵਾ ਵਾ ਕਦੇ ਕਿਸੇ ਦੀਆਂ ਮਾਣੂ ਸਾਧੂ ਸੰਤ ਕਿਡਾ ਵੀ ਹੋਵੇ ਤੂੰ ਸੰਦ ਕਿਡਾ ਵੀ ਹੋਵੇਂ ਮਾਤੁਰਦੀ ਤੋਂ ਕੁਰਲੋਂਦਾ ਏ ਦੇਖ ਦੇਖ ਹੱਥ ਪੈਰ ਆਪਣੇ ਮਾਂ ਦਾ ਚੇਤਾ ਦਿਉਂਦਾ ਏ ਦੇਖ ਦੇਖ ਹੱਥ ਪੈਰ ਆਪਣੇ ਮਾਂ ਦਾ ਚੇਤਾ ਦਿਉਂਦਾ ਏ ਬੰਦਾ ਚੇਤਾ ਕਰਦਾ ਮੇਰੇ ਹੱਥ ਮਾਂ ਵਰਗੇ ਐ ਮੇਰੀਆਂ ਉਂਗਲਾਂ ਮਾਂ ਵਰਗੀਆਂ ਮੇਰੇ ਨੌ ਮਾ ਵਰਗੇ ਐ ਮੇਰਾ ਲੱਖ ਮਾ ਵਰਗਾ ਐ ਬੰਦਾ ਯਾਦ ਕਰਦਾ ਰਹੀ ਫੋਟੋ ਨਾ ਲਾਓਗੇ ਆਪਣੇ ਹੱਥਾਂ ਦਾ ਕੀ ਕਰੋਗੇ ਹੱਥ ਮਾ ਵਰਗੇ ਹੁੰਦੇ ਆ ਨੇ ਹੱਥਾਂ ਦਾ ਕੀ ਕਰੋ ਫੋਟੋ ਤੋਂ ਬੰਦਾ ਫੋਟੋ ਪਰੇ ਕਰ ਦੋ ਫੋਟੋ ਕਰਕੇ ਬੰਦਾ ਰੋਣ ਲੱਗ ਪਿਆ ਪਿਤਾ ਵੀ ਇਦਾਂ ਹੀ ਹੁੰਦਾ ਪਿਓ ਵੀ ਐ ਮਾਂ ਤੇ ਹੈ ਪਿਤਾ ਵੀ ਐ ਸਸ ਨੂੰ ਵਸ ਨਹੀਂ ਚੱਲਦਾ ਨਹੀਂ ਤਾਂ ਫੜ ਕੇ ਰੋਕ ਲਈ ਜੀਵਾਵਾਂ ਨੂੰ ਲਗੜ ਨਾਲ ਕੋ ਗਰਮ ਹਵਾਵਾਂ ਕਦੇ ਕਿਸੇ ਦਿਆ ਮਾਣੂ ਲਗਣ ਨਾਲ ਕੋ ਕਰਮ ਹਵਾ ਵਾ ਕਦੇ ਕਿਸੇ ਦਿਆ ਮਾਣੂ ਨਿਰਵੈਰ ਬਥੇਰੀ ਨਿਆ ਪਈ ਦੁਰਕਾਰੇ ਠੰਡੀਆਂ ਛਾਵਾਂ ਨੂੰ ਉਹਨਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਮਾਮਾ ਨੂੰ ਦੁਰਕਾਰਦੇ ਐ ਜਿਹੜੇ ਘਰੋਂ ਕੱਢਦੇ ਐ ਉਹ ਉਹਨਾਂ ਲੋਕਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਦੁਰਕਾਰਦੇ ਐ ਮਾਮਾ ਨੂੰ ਸੁਣੋ ਨਿਰਵੈਰ ਬਥੇਰੀ ਦੁਨੀਆਂ ਪਈ ਦਰਕਾਰੇ ਠੰਡੀਆਂ ਛਾਵਾਂ ਨੂੰ ਗੱਲ ਵਕੜੀ ਨੂੰ ਤਰਸਣ ਜੋ ਕਦੇ ਦੁੱਖ ਪੁੱਛੀਓ ਨਾ ਪਾਵਾਂ ਨੂੰ ਗਨ ਵਕੜੀ ਨੂੰ ਤਰਸਣ ਜੋ ਕਦੇ ਦੁੱਖ ਕੁਛੀ ਉਹਨਾ ਬਾਵਨ ਨੂੰ ਅਮੜੀ ਦੀਆਂ ਸੀ ਸਾਂ ਬਾਜੋ ਮੜੀ ਦੀਆਂ ਅਸੀਂ ਸਾਂ ਬਾਜੋ ਬੂਰ ਨਹੀਂ ਪੈਂਦਾ ਚਾਹਵਨ ਲਗਣ ਨਾਲ ਕੋ ਕਰਮ ਹਵਾਵਾ ਕਦੇ ਸੋਹਣੀਆਂ ਮਾਵਾਂ ਨੂੰ ਲੱਕਣ ਨਾਲ ਕੋ ਕਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਨੂੰ ਇਸ ਪਿੰਡ ਦੇ ਮੇਰੀਆਂ ਯਾਦਾਂ ਜੁੜੀਆਂ ਮੇਰਾ ਜਨਮ ਹੋਇਆ ਮੇਰੀ ਮਾਂ ਵਿਆਹ ਕੇ ਆਈ ਇੱਥੇ ਜਿੱਥੇ ਲੰਗਰ ਲੱਗਾ ਨਾ ਇੱਧਰ ਇੱਥੇ ਸਾਡਾ ਘਰ ਹੁੰਦਾ ਸੀ ਹੁਣ ਤੇ ਟਹਿ ਗਿਆ ਪੁਰਾਣਾ ਘਰ ਢਾ ਦਿੱਤੇ ਨਵਾਂ ਬਣ ਗਿਆ ਸਾਰਾ ਕੁਝ ਇੱਥੇ ਖੇਤ ਵਿੱਚ ਅਸੀਂ ਇੱਥੇ ਰਹਿੰਦੇ ਹੁੰਦੇ ਸਾਰੇ ਸਾਰਾ ਦਿਨ ਕੰਮ ਕਰਨਾ ਚਾਲੀ 40 40 ਮਜ਼ਦੂਰ ਬੰਦਿਆਂ ਦੀ ਰੋਟੀ ਪਣਾਉਣੀ ਫਟਾ ਫਟ ਇੰਨੀ ਸਪੀਡ ਰੱਖਣੀ ਤੇਜ਼ ਤੇਜ਼ ਕਾਲੀ ਕਾਲੀ ਮੈਂ ਗੁਰਦੁਆਰਾ ਸਾਹਿਬ ਦੇ ਇੱਥੋਂ ਲੰਗੋਲੋਂ ਲੰਘਿਆ ਮੈਂ ਸਾਈਕਲ ਚਲਾਉਣਾ ਸਿੱਖਿਆ ਸਿੱਖਿਆ ਸੀ ਤੇ ਮੈਂ ਕਿਹਾ ਮੈਂ ਸਾਈਕਲ ਤੇ ਬਾਕੇ ਲੈ ਜਾਣਾ ਪਿੰਡ ਮੈਂ ਪਿੰਡ ਲੈ ਗਿਆ ਮੇਰੇ ਮਗਰ ਬੋਵੇਂ ਨਾ ਕਹਿੰਦੇ ਮੈਂ ਨਹੀਂ ਬਹਿਣਾ ਮੈਨੂੰ ਛੱਟ ਦੇਗਾ ਮੈਂ ਕਿਹਾ ਨਹੀਂ ਮੈਂ ਬਿਠਾ ਲੈਣਾ ਤੇ ਮੈਂ ਸਾਈਕਲ ਤੇ ਬਿਠਾਇਆ ਟੰਡੇ ਤੇ ਪੈਰ ਪਹੁੰਚਦੇ ਨਹੀਂ ਸੀ ਉਦੋਂ ਛੋਟਾ ਸੀ ਤੇ ਜਦੋਂ ਚਿੱਕੜ ਆ ਗਿਆ ਉੱਥੇ ਜਾ ਕੇ ਵਿਚਾਲੇ ਅਸੀਂ ਡਿੱਗ ਪਏ ਥੰਡੇ ਤੇ ਮੁੱਧੜੇ ਮੂੰਹ ਸਾਰੇ ਕੱਪੜੇ ਲਿਪੜ ਗਏ ਤੇ ਮੈਨੂੰ ਵੇਖ ਕੇ ਮੈਨੂੰ ਕਹਿੰਦੀ ਆ ਕੀ ਕੀਤਾ ਨਾਲੇ ਤੇ ਥੋੜਾ ਝਿੜਕੇ ਵੀ ਤੇ ਬਾਅਦ ਚ ਥੋੜਾ ਜਿਹਾ ਗਾਣੂ ਸੀ ਆਇਆ ਤੇ ਹੱਸਣ ਲੱਗ ਪਈ ਚੁੰਨੀ ਵੇਖ ਵੀ ਆਪਣੇ ਨਾਲ ਕੀ ਬਣਿਆ ਆਪਾਂ ਕਿਵੇਂ ਡਿੱਗ ਪਏ ਕਦੀ ਜ਼ਿੰਦਗੀ ਦੇ ਵਿੱਚ ਸਾਡੀ ਮਾਂ ਨੇ ਸਾਨੂੰ ਥੱਪੜ ਨਹੀਂ ਮਾਰਿਆ ਕਦੇ ਝਿੜਕਿਆ ਨਹੀਂ ਮੈਨੂੰ ਮਾਪੁਰਸ਼ਾ ਆਖਿਆ ਚੋਲਾ ਨਾ ਲਈ ਵਿਆਹ ਨਾ ਕਰਾਈ ਮੈਂ ਆ ਕੇ ਮਾਂ ਨੂੰ ਦੱਸਿਆ ਮੈਂ ਕਿਹਾ ਮੈਨੂੰ ਇਦਾਂ ਕਿਹਾ ਉਹਨਾਂ ਨੇ ਇੱਕ ਦੋ ਮਿੰਟ ਤੇ ਚੁੱਪ ਕਰ ਗਈ ਫੇਰ ਕਹਿੰਦੀ ਤੇਰਾ ਪਿਓ ਸ਼ਰਾਬ ਛੱਡ ਗਿਆ ਸਾਰੇ ਘਰ ਸ਼ਰਾਬ ਛੱਡ ਗਏ ਤੂੰ ساری ਜ਼ਿੰਦਗੀ ਨਸ਼ਾ ਨਹੀਂ ਕਰੇਂਗਾ ਇਹ ਚੰਗੇ ਪਾਸੇ ਲੱਗਾ ਰਹੇਂਗਾ ਕੋਈ ਗੱਲ ਨਹੀਂ ਤੂੰ ਇਹੀ ਠੀਕ ਹੈ ਜਿਵੇਂ ਉਹਨਾਂ ਨੇ ਕਹਿਤਾ ਓਵੇਂ ਹੀ ਠੀਕ ਹੈ ਮਾ ਲਈਏ ਫੈਸਲਾ ਲੈਣਾ ਬਹੁਤ ਔਖਾ ਹੁੰਦਾ ਵੀ ਮੇਰੇ ਬੱਚੇ ਦਾ ਵਿਆਹ ਨਹੀਂ ਹੋਣਾ ਪਰ ਮੇਰੀ ਮਾਂ ਨੇ ਮੈਨੂੰ ਰੋਕਿਆ ਹੀ ਕੋਈ ਗੱਲ ਨਹੀਂ ਜਿਵੇਂ ਹੈ ਠੀਕ ਖੁਸ਼ ਰਹਿਣਾ ਹਮੇਸ਼ਾ ਅਸੀਸਾਂ ਦੇਣੀਆਂ ਮੇਰੀ ਗੱਡੀ 'ਚ ਮੇਰੀ ਮਾਂ ਕਦੀ ਜ਼ਿੰਦਗੀ 'ਚ ਨਹੀਂ ਬੈਠੀ ਪਰ ਜਿੱਦਣ ਸਾਡੇ ਕੋਈ ਗੱਡੀ ਨਵੀਂ ਆਉਣੀ ਮੈਨੂੰ ਫੋਨ ਆਉਣਾ ਬਾਬਾ ਜੀ ਵਧਾਈ ਹੋਵੇ ਮੈਨੂੰ ਪਤਾ ਲੱਗਾ ਗੱਡੀ ਆਈ ਬੜੀ ਸੋਹਣੀ ਗੱਡੀ ਉਹਨੂੰ ਕੋਈ ਬਸ ਇੰਨਾ ਹੀ ਚਾਹ ਵੀ ਗੱਡੀ ਮੈਂ ਕਦੀ ਮੇਰੀ ਗੱਡੀ ਕਦੀ ਬੈਠੀ ਨਾ ਕਦੇ ਮੈਂ ਕਿਹਾ ਵੀ ਆ ਜਾ ਮੰਮੀ ਬੈ ਗੱਡੀ 'ਚ ਆ ਜਾ ਬੇ ਨਾ ਮੈਂ ਵਿਖਾਈ ਨਾ ਉਹਨੇ ਵੇਖੀ ਕਦੇ ਨਾ ਕਦੇ ਕਿਹਾ ਵੀ ਮੈਨੂੰ ਵੀ ਗੱਡੀ 'ਚ ਬਹਾਓ ਕਦੇ ਮੈਂ ਵੀ ਵੇਖਾਂ ਮੈਨੂੰ ਵੀ ਜਰਾ ਮੈਂ ਵੀ ਵੇਖਣਾ ਕਦੇ ਮੈਨੂੰ ਵੀ ਸਟੇਜ ਤੇ ਚੜਾਓ ਕਦੇ ਮੈਨੂੰ ਵੀ ਸਰੋਪਾ ਦਿਓ ਕਦੇ ਮੈਨੂੰ ਵੀ ਸਟੇਜ ਤੇ ਬੁਲਾਓ ਕਦੀ ਨਹੀਂ ਕਿਹਾ ਕਦੇ ਇਦਾਂ ਦੀ ਇੱਛਾ ਨਹੀਂ ਰੱਖੀ ਜਿਵੇਂ ਦੀ ਟਡਰੀਆਂ ਪਿੰਡ ਵਿੱਚ ਆਈ ਉਵੇਂ ਹੀ ਰਹੀ ਸਾਰੀ ਜ਼ਿੰਦਗੀ ਰੁੱਲਦਿਆਂ ਖੋਲਦਿਆਂ ਸਾਰੀ ਜ਼ਿੰਦਗੀ ਕੰਮ ਕਰਦਿਆਂ ਮਿਹਨਤ ਕਰਦਿਆਂ ਸਾਰੀ ਜ਼ਿੰਦਗੀ ਲੰਘਾਤੀ ਤੋਂ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ ਇਹ ਬੰਦੇ ਉਹ ਸਮਝ ਸਕਦੇ ਜਿਨ੍ਹਾਂ ਦੀ ਹੈ ਨਹੀਂ ਜਿਨ੍ਹਾਂ ਦੀ ਮਾਂ ਹੈਗੀ ਉਹ ਵੀ ਸਮਝ ਸਕਦੇ ਤੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਆਪਣੀ ਮਾਂ ਨੂੰ ਗਲਵਕੜੀ ਪਾ ਕੇ ਕਿਹਾ ਕਰੋ ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਨਹੀਂ ਤੇ ਮੁੜ ਕੇ ਤੁਸੀਂ ਪਛਤਾਨਦੇ ਰਹਿ ਜਾਣਾ ਵੀ ਯਾਰ ਮੈਂ ਜ਼ਿੰਦਗੀ ਚ ਕਿਉਂ ਨਹੀਂ ਕੀ ਆ ਜਿਹੜੇ ਬੱਚੇ ਕੈਨੇਡਾ ਗਏ ਆ ਨਾ ਹੁਣ ਪਤਾ ਲੱਗਦਾ ਰੋਟੀ ਮਾਂ ਦੀ ਯਾਦ ਆਉਂਦੀ ਹੈ ਜਦੋਂ ਉਥੇ ਆਪ ਪਕਾਉਣੀ ਆ ਪੈਂਦੀਆਂ ਫਿਰ ਪਤਾ ਲੱਗਦਾ ਮਾਂਾਂ ਚੀਜ਼ ਕੀ ਹੁੰਦੀ ਹੈ ਮਾਂ ਦੀ ਬਾਦ ਅਸੀਸ ਨਾ ਲਿਓ ਕਦੇ ਕਦੇ ਜ਼ਿੰਦਗੀ 'ਚ ਮਾਂ ਦਾ ਦਿਲ ਨਾ ਦੁਖਾਇਓ ਜੋ ਮਰਜ਼ੀ ਹੋ ਜਾਏ ਮਾਂ ਆਪਣੇ ਬੱਚੇ ਦਾ ਬੁਰਾ ਨਹੀਂ ਸੋਚਦੀ ਉਹਦੀਆਂ ਝਿੜਕਾਂ ਵਿੱਚ ਵੀ ਪਿਆਰ ਹੁੰਦਾ ਸੋ ਇਸ ਕਰਕੇ ਆਪਣੀ ਮਾਂ ਦਾ ਕਦੇ ਦਿਲ ਨਾ ਦੁਖਾਇਓ ਪਿਆਰ ਕਰਿਓ ਆਪਣੀ ਮਾਂ ਨੂੰ ਪਲੀਜ਼ ਸ਼ੇਅਰ ਐਂਡ ਸਬਸਕ੍ਰਾਈਬ ਮਾਈ ਚੈਨਲ ਫੋਰ ਮੋਰ ਵੀਡੀਓਜ਼